ਹਾਂਜੀ ਦਰਸ਼ਕੋ, ਸਤਿ ਸ੍ਰੀ ਅਕਾਲ। ਸੋ ਅੱਜ ਇੱਕ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸਲ ਦੇ ਵਿੱਚ Civil Gunman and Contract Workers Trade Union Punjab ਦੀ ਅੱਜ ਚੋਣ ਹੋਈ ਹੈ, ਯਾਨੀ ਕਿ ਪੂਰੀ ਯੂਨੀਅਨ ਅੱਜ ਰਿਨਿਊ ਹੋਈ ਹੈ, ਜਿਸ ਵਿੱਚ ਸਰਬਸੰਮਤੀ ਦੇ ਨਾਲ ਇੱਕ ਵਾਰ ਤੋਂ ਫੇਰ ਸ੍ਰੀ ਲਛਮਣ ਸਿੰਘ ਜੀ ਨੂੰ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਉਹਨਾਂ ਦੇ ਨਾਲ ਪੂਰੀ 11 ਮੈਂਬਰੀ ਟੀਮ, ਉਹਨਾਂ ਨੂੰ ਵੀ ਦੁਬਾਰਾ ਗਠਿਤ ਕੀਤਾ ਗਿਆ ਹੈ। ਸੋ ਸਭ ਤੋਂ ਪਹਿਲਾਂ ਤਾਂ ਪ੍ਰਧਾਨ ਸ੍ਰੀ ਲਛਮਣ ਸਿੰਘ ਜੀ ਅਤੇ ਉਹਨਾਂ ਦੀ ਨਵੀਂ ਚੁਣੀ ਪੂਰੀ ਟੀਮ ਨੂੰ ਸਾਡੇ YouTube channel Only Truth News 028 Sach di Awaz ਵੱਲੋਂ ਬਹੁਤ ਬਹੁਤ ਮੁਬਾਰਕਾਂ ਹੋਣ। ਸੋ ਇਸ ਸਮੇਂ ਪ੍ਰਧਾਨ ਜੀ ਅਤੇ ਉਹਨਾਂ ਦੀ ਪੂਰੀ ਟੀਮ ਨੇ ਜੋ ਗੱਲਾਂ ਬਾਤਾਂ ਸਾਡੀ ਟੀਮ ਨਾਲ ਕੀਤੀਆਂ, ਆਓ ਸੁਣਦੇ ਹਾਂ।
ਸਭ ਤੋਂ ਪਹਿਲਾਂ ਸਾਡੀ ਜੋ ਵੀਰ ਨੇ ਸੰਗਤ ਆ, ਉਹ ਵਧਾਈ ਦੀ ਪਾਤਰ ਆ, ਜਿਨ੍ਹਾਂ ਨੇ ਮੇਰੇ ਪਿਛਲੇ ਕਾਰਜਕਾਲ 2 ਸਾਲਾਂ ਵਿੱਚ ਮੈਂ ਆਪਣੇ ਵੀਰਾਂ ਦੇ ਹੱਕਾਂ ਲਈ 19 ਪ੍ਰਾਪਤੀਆਂ ਲੈ ਕੇ ਆਇਆਗਾ ਔਰ ਬਕਾਇਦਾ ਮੈਂ ਪ੍ਰਾਪਤੀ ਨੋਟਿਸ ਬੋਰਡ ਅੱਜ ਜਾਰੀ ਕਰਿਆਗਾ ਔਰ ਜਿੰਨੀਆਂ ਪ੍ਰਾਪਤੀਆਂ ਕਰੀਆਂ ਨੇ ਮੈਂ ਮੀਡੀਆ ਦੇ ਥਰੂ ਕਹਿਣਾਗਾ, ਕੋਈ ਹੋਰ ਯੂਨੀਅਨ ਜੇ ਚੈਲੰਜ ਕਰਦੀ ਹੈਗੀ ਵੀ ਕੋਆਪਰੇਟਿਵ ਬੈਂਕ ਦੇ ਐਜ ਜਿਹੜੀਆਂ ਮੈਂ ਪ੍ਰਾਪਤੀਆਂ ਕਰੀਆਂ ਨੇ, ਤਾਂ ਉਹ ਕਿਤੇ ਮਰਜ਼ੀ ਮੇਰੇ ਨਾਲ ਡਿਵਾਈਡ ਕਰ ਸਕਦੇ ਆ। ਜਿੰਨੀਆਂ ਪ੍ਰਾਪਤੀਆਂ ਕਰੀਆਂ ਨੇ 100% ਸਹੀ ਕਰੀਆਂ ਨੇ ਔਰ ਲਿਖ ਕੇ ਵੀ ਰੱਖਿਆ ਗਿਆ। ਇਸੇ ਤਰ੍ਹਾਂ ਇਹਨਾਂ ਪ੍ਰਾਪਤੀਆਂ ਤੋਂ ਖੁਸ਼ ਹੋ ਕੇ ਮੇਰੇ ਵੀਰਾਂ ਨੇ ਮੈਨੂੰ ਅਗਲੇ 3 ਸਾਲ ਵਾਸਤੇ ਫਿਰ ਪ੍ਰਧਾਨ ਚੁਣਿਆ। ਮੈਂ ਧੰਨਵਾਦ ਕਰਦਾ ਔਰ ਐਦੂੰ ਵੀ ਜ਼ਿਆਦੇ ਜਦੋਂ ਤੁਸੀਂ 3 ਸਾਲਾਂ ਨੂੰ ਫਿਰ ਮੀਟਿੰਗ 'ਚ ਦੇਖੋਗੇ, ਮੈਂ ਫਿਰ ਇਸੇ ਤਰ੍ਹਾਂ ਪ੍ਰਾਪਤੀਆਂ ਦਾ ਬੋਰਡ ਲਾਉਣ ਦੀ ਕੋਸ਼ਿਸ਼ ਕਰੂੰਗਾ ਤੇ ਆਪਣੇ ਭਾਈਆਂ ਦੇ ਹੱਕਾਂ ਲਈ ਦਿਨ ਰਾਤ ਇਸੇ ਤਰ੍ਹਾਂ ਸੇਵਾ ਕਰਦਾ ਰਹਾਂਗਾ।
ਆਪਦੇ ਸਾਥੀਆਂ ਨੂੰ ਜਾਂ ਸਰਕਾਰ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਸਾਥੀਆਂ ਨੂੰ ਤਾਂ ਇਹ ਮੈਸੇਜ ਆ ਜੀ ਵੀ ਸਾਰੇ ਵੀਰ ਇਕਜੁੱਟ ਹੋ ਕੇ ਰਹੋ, ਕਿਉਂਕਿ ਜੋ ਹੱਕ ਨੇ ਉਹ ਪਿਆਰ ਨਾਲ ਨਹੀਂ ਮਿਲਦੇ, ਕਿਉਂਕਿ ਜੋ ਸਾਡੇ ਸੂਬਿਆਂ ਦੇ, ਦੇਸ਼ ਦੇ PCS ਅਫਸਰ ਨੇ, ਉਹ ਬੜੇ ਮਤਲਬ ਜਦੋਂ ਤਾਂ ਆਪਦਾ ਇਹਨਾਂ ਨੇ ਕੁਛ ਲੈਣਾ ਤਾਂ ਸਾਰੇ ਮਹਿਕਮੇ ਵਾਧੇ 'ਚ ਨੇ। ਖਾਸ ਤੌਰ ਤੇ ਸਾਡੇ ਜੋ ਠੇਕਾ ਕਰਮਚਾਰੀ ਨੇ, ਮੈਂ ਤਾਂ ਪੂਰੇ ਪੰਜਾਬ ਦੇ ਨੂੰ ਇਹ ਕਹਿਣਾਗਾ ਵੀਰ ਜੀ ਸਾਰੇ ਜੁੜੋ ਸਾਡੇ ਨਾਲ। ਅੱਜ ਸਾਡੇ ਪੰਜਾਬ ਦਾ BA ਪੜ੍ਹਿਆ ਹੋਇਆ ਵੀਰ ਸੁਵਿਧਾ ਕੇਂਦਰ 8000 ਰੁਪਏ ਲੈ ਰਿਹਾ। ਅੱਜ ਸਾਡਾ 60, 70 ਬੱਸਾਂ, ਆਹ 70 ਸਵਾਰੀਆਂ ਨੂੰ ਲੱਦ ਕੇ ਟਿਕਟਾਂ ਕੱਟ ਕੇ ਕੰਡਕਟਰ 8000 ਰੁਪਏ ਲੈ ਰਿਹਾ।
ਜੋ ਸਾਡੇ ਸੂਬੇ ਨੂੰ ਪੰਜਾਬ ਦੀ ਚਿੜੀ ਕਹਿੰਦਾ ਕੋਈ ਸਰਕਾਰ ਕਹਿੰਦੀ ਹੈ, ਚਾਹੇ ਮੌਜੂਦਾ ਸਰਕਾਰ ਕਹਿੰਦੀ ਹੈ, ਚਾਹੇ ਪਿਛਲੀਆਂ ਕਹਿੰਦੀਆਂ ਨੇ, ਉਹ ਬਿਲਕੁਲ ਗਲਤ ਆ। ਉਹ ਚਿੜੀ ਚੁੜੀ ਤਾਂ ਜੀ ਇਹਨਾਂ ਨੇ ਪਲਾਸਟਿਕ ਦੀ ਵੀ ਨਹੀਂ ਛੱਡੀ ਹੈ, ਕਿਉਂਕਿ ਸਾਡਾ ਸ਼ੋਸ਼ਣ ਹੋ ਰਿਹਾ। ਅੱਜ ਤੁਸੀਂ ਵੱਡੇ ਵੱਡੇ ਸਪੀਚ ਸੁਣਦੇ ਹੋਵੋਗੇ, ਜਾਂਦੇ ਹੋਵੋਗੇ, ਕਹਿੰਦੇ ਨੇ ਵੀ ਅਸੀਂ ਵੀ ਕੋਈ ਵਤਨ ਵਾਪਸ ਨਹੀਂ ਭੇਜਣਾ, ਪਰ ਕਿਉਂ ਜਾਂਦੇ ਨੇ? ਇਹ ਇੱਕ ਬੜੇ ਦੁੱਖ ਦੀ ਗੱਲ ਆ। ਛੋਟਾ ਜਿਹਾ ਪੁਆਇੰਟ ਆ, ਕੋਈ ਜ਼ਿਆਦਾ ਵੱਡਾ ਨਹੀਂ, ਕਿਉਂਕਿ ਵੀਰ ਜੀ ਉਰੇ ਜਿਹੜਾ ਡੀਸੀ ਰੇਟ ਆ ਉਹ ਬਹੁਤ ਘੱਟ ਆ। ਸਾਡੇ ਵੀਰ ਐਮਏ ਕਰਕੇ ਜਦੋਂ ਉਹਦੇ ਮਾਂ-ਬਾਪ ਸੋਚਦੇ ਨੇ ਵੀ ਇਹ ਐਮਏ ਕਰਕੇ ਮੈਨੂੰ ਸਹਾਰਾ ਦੇਊਗਾ, ਤਾਂ ਉਹ ਕੀ ਲਿਆਉਂਦਾ? ਉਹ ਆਪਦੇ ਜੋਗਾ ਵੀ ਗੁਜ਼ਾਰਾ ਨਹੀਂ ਕਰ ਸਕਦਾ। ਮੈਂ ਕਿਤੇ ਵੀ ਸਰਕਾਰ ਨਾਲ ਡਿਵਾਈਡ ਕਰਨ ਨੂੰ ਤਿਆਰ ਹਾਂ, ਜੇ ਕੋਈ ਸਰਕਾਰ ਜਿਹੜਾ ਡੀਸੀ ਰੇਟ ਆ ਇੰਨਾ ਜ਼ਿਆਦਾ ਘੱਟ ਆ। ਦੇਖੋ, ਅਸੀਂ ਸਾਰੇ ਕਿਤੇ ਕਹਿੰਦੇ ਹਾਂ ਪੰਜਾਬ ਮੋਹਰੀ ਆ, ਪਰ ਸਾਡੀਆਂ ਸਰਕਾਰਾਂ ਦਾ ਜਦੋਂ ਦਾ ਪੰਜਾਬ ਬਣਿਆ, ਦੇਖੋ ਉਹਨਾਂ ਦੀ ਇੱਕ ਇਹੀ ਜਿਹੀ ਸੋਚ ਆ, ਉਦੋਂ ਸਾਨੂੰ ਹਿਮਾਚਲ ਦੇ ਸ਼ਿਮਲੇ ਦੇ ਡੀਸੀ ਰੇਟ ਨਾਲ ਮਿਲਾ ਕੇ ਦਿੱਤਾ ਜਾਂਦਾ। ਸ਼ਿਮਲੇ ਦਾ ਖਰਚਾ ਕਿੱਥੇ ਆ ਜੀ, ਸਾਡਾ ਕਿੱਥੇ ਆ? ਸਾਡੇ ਪੈਟਰੋਲ, ਡੀਜ਼ਲ, ਚਾਹੇ ਤੁਸੀਂ ਦਾਰੂ ਲਾ ਲਓ ਜਾਂ ਹੋਰ ਚੀਜ਼ ਲਾ ਲਓ, ਲਿਕੁਇਡ ਕੋਈ ਵੀ ਚੀਜ਼ਾਂ ਲਾ ਲਓ, ਆਮ ਸੂਬਿਆਂ ਨਾਲੋਂ 2-2, 4 ਰੁਪਏ ਮਹਿੰਗੀਆਂ ਨੇ। ਤਾਂ ਸਾਡਾ ਹੱਕ ਬਣਦਾ ਵੀ ਸਾਨੂੰ ਸੈਂਟਰ ਸਰਕਾਰ ਦਾ ਤੇ ਚੰਡੀਗੜ੍ਹ ਦਾ ਰੇਟ ਦਿੱਤਾ ਜਾਵੇ। ਸੈਂਟਰ ਸਰਕਾਰ ਨੇ, ਤੁਸੀਂ ਸਾਰੇ ਵੀਰਾਂ ਨੇ ਮੀਡੀਅਮ ਦੇ ਮਾਧਿਅਮ ਰਾਹੀਂ ਦੇਖਿਆ ਹੋਊਗਾ ਵੀ ਪਿਛਲੇ ਸਾਲ ਡੀਸੀ ਰੇਟ ਚੱਕੇ ਨੇ। ਸਾਡੇ ਗਨਮੈਨਾਂ ਦਾ ਡੀਸੀ ਰੇਟ ਸੈਂਟਰ ਦਾ 40,000 ਤੋਂ ਪਾਰ ਆ, ਪਰ ਸਾਡੀ ਸਰਕਾਰ ਦਾ ਇਹਦਾ ਤਾਂ ਜੀ ਕਹਿੰਦਿਆਂ ਨੂੰ ਵੀ ਸ਼ਰਮ ਲੱਗਦੀ ਹੈਗੀ, ਸਾਨੂੰ ਮਿਲਦਾ ਸਿਰਫ 13-14 ਹਜ਼ਾਰ। ਕਿੱਦਾਂ ਫਰਕ ਆ ਜੀ? ਉਹੀ ਲੈਂਦੇ ਹਾਂ, ਉਹੀ ਟੈਕਸ ਤੇ ਦਵਾਈ ਲੈਂਦੇ ਹਾਂ, ਉਹੀ ਟੈਕਸ ਤੇ ਤੇਲ ਪਵਾਉਂਦੇ ਹਾਂ, ਉਹੀ ਟੈਕਸ ਦਿੰਦੇ ਹਾਂ, ਤੇ ਫਰਕ ਕਿੰਨਾ?
ਪ੍ਰਧਾਨ ਜੀ, ਅੱਜ ਚੋਣ ਤੇ ਪਹੁੰਚੇ ਹਾਂ, ਕੀ ਨਾਮ ਪਹਿਲਾਂ ਤਾਂ ਆਪਣਾ ਜੀ?
ਮੇਰਾ ਨਾਮ ਅਮਰੀਕ ਸਿੰਘ, ਐਕਸਮੈਨ ਅਮਰੀਕ ਸਿੰਘ ਹੈ ਜੀ, ਤੇ ਮੈਂ ਪਟਿਆਲੇ ਤੋਂ ਬਿਲੋਂਗ ਕਰਦਾ ਹਾਂ। ਮਤਲਬ ਮੈਂ ਯੂਨੀਅਨ ਰਜਿਸਟਰਡ ਕਰਾਈ ਸੀ ਤੇ ਉਹ ਯੂਨੀਅਨ ਹੁਣ ਦੂਸਰੇ ਪਾਸੇ ਚਲੀ ਗਈ ਹੈ, ਚਲੋ ਸਾਬਕਾ ਆ ਗਿਆ। ਪਰ ਮੈਂ ਯੂਨੀਅਨ ਨਾਲ ਇਹਨਾਂ ਦੀਆਂ ਪ੍ਰਾਪਤੀਆਂ ਨੂੰ ਦੇਖ ਕੇ, ਸੁਣ ਕੇ, ਇਹਨਾਂ ਨਾਲ ਵਿਚਰ ਕੇ 2 ਹਫ਼ਤਿਆਂ ਦੇ ਵਿੱਚ ਹੀ ਅਸੀਂ ਜਿਹੜੀ ਇਹਨਾਂ ਨਾਲ ਕਾਰਵਾਈ ਕੀਤੀ ਆ, ਅਸੀਂ ਇਹਨਾਂ ਨਾਲ ਜੁੜੇ ਹਾਂ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਦਾ।
ਇੱਥੇ ਆ ਕੇ ਕਿਵੇਂ ਲੱਗਿਆ ਜੀ?
ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ, ਬਹੁਤ ਸਹਿਯੋਗ ਮਿਲਿਆ। ਜਿਨ੍ਹਾਂ ਲੋਕਾਂ ਇਹਨਾਂ ਦਾ ਪਰਿਵਾਰ ਦੇ ਸਮੇਤ ਇਹਨਾਂ ਦਾ ਪਿਆਰ ਮਿਲਿਆ, ਸਾਨੂੰ ਬਹੁਤ ਵਧੀਆ ਪਿਆਰ ਮਿਲਿਆ ਔਰ ਦੇਖਣ ਨੂੰ ਮਿਲਿਆ, ਬਿਲਕੁਲ ਗਰਾਊਂਡ ਤੇ ਜੋ ਹਕੀਕਤ ਆ ਉਹੀ ਮਿਲਿਆ।
ਤੁਹਾਨੂੰ ਵੀ ਚੁਣਿਆ ਗਿਆ ਜੀ, ਮੀਤ ਪ੍ਰਧਾਨ ਚੁਣਿਆ ਗਿਆ ਜੀ।
ਹਾਂ ਜੀ, ਮੀਤ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਕੀ ਕਹੋਗੇ ਜੀ ਆਪਣੇ ਲੋਕਾਂ ਨੂੰ?
ਬਹੁਤ ਵਧੀਆ ਸਾਥ ਦਿੱਤਾ ਜੀ ਸਾਰੇ ਭਰਾਵਾਂ ਨੇ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਸ ਤਰ੍ਹਾਂ ਏਕਾ ਬਣਾ ਕੇ ਰੱਖੋ, ਅੱਗੇ ਤਰੱਕੀ ਹੋਊ।
ਪ੍ਰਧਾਨ ਜੀ, ਅੱਜ ਚੋਣ ਹੋਈ ਆ ਤੇ ਅੱਜ ਕੀ ਕੀ ਅਹੁਦੇ ਦਿੱਤੇ ਗਏ ਨੇ?
ਦੇਖੋ ਜੀ, ਜਿਹੜੀ 2 ਸਾਲ ਬਾਅਦ ਚੋਣ ਹੋਈ, ਇਹਦੇ ਵਿੱਚ ਪ੍ਰਧਾਨ ਸਰਦਾਰ ਲਛਮਣ ਸਿੰਘ ਜੀ ਨੂੰ, ਜਨਰਲ ਸਕੱਤਰ ਦਾਸ ਨੂੰ, ਪਰਮਜੀਤ ਸਿੰਘ ਨੂੰ ਤੇ ਮੀਤ ਪ੍ਰਧਾਨ ਦੀਦਾਰ ਸਿੰਘ, ਪਰਮਿੰਦਰ ਸਿੰਘ cashier, Gurmeet Singh Brar general secretary, Madanjeet Singh, Kuldeep Singh ਬੁਲਾਰਾ, ਗੁਰਮੀਤ ਸਿੰਘ ਰੋੜਾਂਵਾਲੀ ਮੈਂਬਰ, ਦਿਲਬਾਗ ਸਿੰਘ ਮਾਨਸਾ ਮੈਂਬਰ, ਅਵਤਾਰ ਸਿੰਘ ਸਰਪੰਚ ਨਵਾਂ ਸ਼ਹਿਰ ਤੋਂ, ਇਹ ਸਾਰੇ ਮੈਂਬਰ ਚੁਣੇ ਗਏ ਆ। ਇਹ 'ਚ ਬਹੁਤਾਂਤ ਮੈਂਬਰ ਜਿਹੜੇ ਉਹ ਪੁਰਾਣੇ ਚੁਣੇ ਗਏ। ਉਹਨਾਂ ਦੇ ਕੰਮਕਾਰ ਨੂੰ ਦੇਖ ਕੇ ਸੰਗਤ ਵੱਲੋਂ, ਵੀਰਾਂ ਵੱਲੋਂ, ਸਾਰਿਆਂ ਵੱਲੋਂ ਇਕਜੁੱਟ ਹੋ ਕੇ ਇੱਕ ਆਵਾਜ਼ ਦੇ ਵਿੱਚ ਸਾਰਿਆਂ ਨੂੰ ਜਿਹੜਾ ਵਾ ਇਹ ਜ਼ਿੰਮੇਵਾਰੀ ਨਵੀਂ ਸਿਰ ਤੋਂ ਸੌਂਪੀ ਗਈ ਆ। ਜਿੱਥੇ ਇਹ ਜ਼ਿੰਮੇਵਾਰੀ ਸੌਂਪੀ ਆ, ਮੈਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਉਹਨਾਂ ਦਾ। ਉਹਨਾਂ ਨੇ ਸਾਡੇ ਤੇ ਦੁਬਾਰਾ ਵਿਸ਼ਵਾਸ ਜਿਹੜਾ ਪ੍ਰਗਟ ਕੀਤਾ ਵਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਨਾਲ ਦੀ ਨਾਲ ਵਿਸ਼ਵਾਸ ਦਿਵਾਉਣਾ, ਮੈਂ ਪ੍ਰਧਾਨ ਸਾਹਿਬ ਤੇ ਮੇਰੀ ਪੂਰੀ ਟੀਮ ਦਿਨ ਰਾਤ ਇੱਕ ਕਰੇਗੀ ਆਪਣੇ ਵੀਰਾਂ ਦੀ ਭਲਾਈ ਵਾਸਤੇ। ਆਪਣੇ ਜਿੰਨੇ ਵੀ ਭਰਾ ਵਾ ਇਸ ਕਿੱਤੇ ਨਾਲ ਜੁੜੇ ਆ, ਉਹਨਾਂ ਦਾ ਕੋਈ ਵੀ ਪੈਂਡਿੰਗ ਕੰਮ ਆ, ਕੋਈ ਕਿਤੇ ਵੀ ਕੋਈ ਮਜਬੂਰੀ ਆ, ਕੋਈ ਵੀ ਕੰਮ ਆ, ਉਹਨੂੰ ਆਪਾਂ ਪੂਰਾ ਕਰਨ ਵਾਸਤੇ ਦਿਨ ਰਾਤ ਪੂਰੀ ਮਿਹਨਤ ਕਰਾਂਗੇ। ਧੰਨਵਾਦ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।